ਉਹ ਤੋਪ ਅਬਦਾਲੀ ਨੇ ਉਹਦਾ ਨਾਮ ਰੱਖਿਆ ਸੀ ਜਮਜਮਾ। ਇਬਰਾਹੀਮ ਦਾ ਇੱਕ ਪੁੱਤਰ ਸੀਗਾ, ਇਬਰਾਹੀਮ ਦਾ ਪੁੱਤਰ ਇਸਮਾਈਲ ਖਾਂ, ਜਿਹਨੂੰ ਨਿੱਕੇ ਹੁੰਦੇ ਨੂੰ ਆਪਣੀ ਉਹਦੀ ਮਾਂ ਦੇ ਨਾਲ ਬੇਰੇਤੇ ਵਿੱਚ ਛੱਡ ਕੇ ਆ ਗਿਆ ਸੀਗਾ। ਤੇ ਪਾਣੀ ਤੋਂ ਪਿਆਸੇ ਬੱਚੇ ਨੇ ਜਿੱਥੇ ਅੱਡੀਆਂ ਰਗੜੀਆਂ ਇਸਮਾਈਲ ਖਾਨ ਨੇ, ਉੱਥੇ ਪਾਣੀ ਦਾ ਸੋਮਾ ਫੁੱਟਿਆ। ਅੱਜ ਵੀ ਜਦੋਂ ਹਾਜੀ ਲੋਕ ਜਾਂਦੇ ਨੇ, ਉਸ ਸੋਮੇ ਤੋਂ ਜਾ ਕੇ ਵਜ਼ੂ ਕਰਦੇ ਨੇ, ਸੋਮੇ ਤੋਂ। ਉਹ ਸੋਮੇ ਦਾ ਨਾਮ ਹੈ ਜਮਜਮਾ। ਅਬਦਾਲੀ ਨੇ ਤੋਪ ਦਾ ਨਾਮ ਬਦਲ ਕੇ ਰੱਖ ਦਿੱਤਾ ਜਮਜਮਾ ਤੋਪ। ਤੇ ਜਦੋਂ ਭੰਗੀਆਂ ਦੇ ਕੋਲ ਆਈ ਤੇ ਇਹਦਾ ਨਾਂ ਪੈ ਗਿਆ ਭੰਗੀਆਂ ਵਾਲੀ ਤੋਪ। ਉਹ ਤੋਪ ਬੀੜੀ ਹੈ ਖਿਜਰੀ ਦਰਵਾਜ਼ੇ ਦੇ ਸਾਹਮਣੇ। ਹੁਣ ਲੜਾਈ ਹੋ ਰਹੀ ਹੈ। ਤੋਪ ਨੇ ਗੋਲਾ ਛੱਡਿਆ, ਖਿਜਰੀ ਦਰਵਾਜ਼ੇ ਦੇ ਲਾਗੇ ਦੀਵਾਰ ਤੇ ਜਾ ਕੇ ਡਿੱਗਾ। ਦੂਜਾ ਗੋਲਾ, ਤੀਜਾ ਗੋਲਾ, ਸੱਤ ਗੋਲੇ ਮਾਰੇ। ਦੀਵਾਰ ਦੇ ਲਾਗੇ ਥੋੜ੍ਹਾ ਜਿਹਾ ਪਾੜ ਪੈ ਗਿਆ, ਲੇਕਿਨ ਤੋਪ ਚੱਲਣ ਤੋਂ ਖਾਮੋਸ਼ ਹੋ ਗਈ। ਕੌਮ ਦੇ ਜਥੇਦਾਰ ਨੇ ਤੋਪਚੀ ਵੱਲ ਵੇਖ ਕੇ ਆਖਿਆ, "ਤੋਪਚੀ ਸਾਹਿਬ, ਇੱਕ ਦੋ ਗੋਲੇ ਹੋਰ ਛੱਡੋ ਤਾਂ ਕਿ ਘੋੜਾ ਲੰਘਣ ਜੋਗਾ ਰਸਤਾ ਬਣ ਜਾਵੇ।" ਤੇ ਤੋਪਚੀ ਨੇ ਹੌਦੇ ਤੋਂ ਥੱਲੇ ਉਤਰ ਕੇ ਆਖਿਆ, "ਮਹਾਂਪੁਰਖੋ, ਤੋਪ ਨਹੀਂ ਚੱਲੇਗੀ।" ਉਹਨੇ ਆਖਿਆ, "ਕਿਉਂ?" ਕਹਿੰਦਾ, "ਜੀ, ਤੋਪ ਦਾ ਧੁਰਾ ਟੁੱਟ ਚੁੱਕਾ ਹੈ, ਇਹ ਤੋਪ ਨਹੀਂ ਚੱਲੇਗੀ, ਨਕਾਰੀ ਹੋ ਗਈ ਹੈ।" ਕੌਮ ਦੇ ਜਥੇਦਾਰ ਨੇ ਆਖਿਆ, "ਫਿਰ ਚੱਲੇਗੀ ਕਿਵੇਂ?" ਉਹਨੇ ਆਵਾਜ਼ ਦੇ ਕੇ ਆਖਿਆ, ਕਹਿਣ ਲੱਗਾ, "ਜੀ, ਚੱਲੇਗੀ, ਇਸ ਤੋਪ ਦੇ ਧੁਰੇ ਦੇ ਥੱਲੇ ਕੋਈ ਆਪਣਾ ਮੋਢਾ ਦਵੇ।" ਗਿਆਨੀ ਪ੍ਰਿਤਪਾਲ ਸਿੰਘ ਜੀ ਬਰਗਾੜੀ ਆਪਣਾ ਜਥਾ ਲੈ ਕੇ ਪਹੁੰਚ ਗਏ ਨੇ। ਮੈਂ ਜੀਓ ਆਇਆਂ ਕਹਿੰਦਾ ਆਪਣੇ ਛੋਟੇ ਵੀਰ ਨੂੰ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਮੇਰੇ ਤੋਂ ਬਾਅਦ ਉਹਨਾਂ ਨੇ ਹਾਜ਼ਰਾ ਭਰਨਾ ਹੈ। ਜੀਓ ਆਇਆਂ ਨੂੰ। ਸਨਮਾਨਯੋਗ ਖਾਲਸਾ ਜੀ, ਤੋਪਚੀ ਨੇ ਆਖਿਆ ਚੱਲੇਗੀ ਤਾਂ ਇਹਦੇ ਮੋਢੇ ਦੇ ਥੱਲੇ ਕੋਈ ਬੰਦਾ ਧੁਰਾ ਦੇਵੇ, ਆ ਮੋਢਾ ਦਵੇ ਧੁਰੇ ਦੇ ਥੱਲੇ। ਕੌਮ ਦੇ ਜਥੇਦਾਰ ਨੇ ਆਖਿਆ, ਕੋਈ ਗੱਲ ਨਹੀਂ, ਇੱਥੇ ਮੋਢਾ ਦੇ ਕੇ ਧੁਰੇ ਨੂੰ ਬੈਲੈਂਸ ਕਰਨਾ ਪਵੇਗਾ। ਲੇਕਿਨ ਤੋਪਚੀ ਨੇ ਆਖਿਆ, ਪੂਰੀ ਗੱਲ ਸੁਣ ਲਓ, ਜਿਹੜਾ ਬੰਦਾ ਧੁਰੇ ਦੇ ਥੱਲੇ ਮੋਢਾ ਦਵੇਗਾ, ਜਦੋਂ ਮੈਂ ਬਰੂਦ ਨੂੰ ਅੱਗ ਲਾਵਾਂਗਾ, ਗੋਲਾ ਚੱਲੇਗਾ, ਲੇਕਿਨ ਜਿਹੜਾ ਧੁਰੇ ਥੱਲੇ ਮੋਢਾ ਦਵੇਗਾ, ਫਿਤੀ ਫਿਤੀ ਹੋ ਕੇ ਆਕਾਸ਼ ਨੂੰ ਉੱਡ ਜਾਵੇਗਾ। ਫਿਰ ਲੜਾਈ ਹੋਣ ਲੱਗ ਪਈ। ਅੱਜ ਵੀ ਹੈਨ ਚੜ੍ਹਦੀ ਕਲਾ ਦੇ ਵਿੱਚ, ਪਰ ਬਹੁਤੇ ਧੁਰੇ ਥੱਲੇ ਮੋਢਾ ਦੇਣ ਤੋਂ ਅੱਜ ਵੀ ਬਚਦੇ ਨੇ। ਮੋਢਾ ਕੋਈ ਦਵੇ, ਬਸ ਗੋਲਾ ਮੈਂ ਚਲਾਵਾਂ, ਪਲੀਤਾ ਵੀ ਬਾਲ ਕੇ ਮੈਨੂੰ ਕੋਈ ਫੜਾਵੇ, ਅੱਗ ਹੀ ਮੈਂ ਕੱਲੀ ਲਾਵਾਂ। ਹੁਣ ਲੜਾਈ ਇਸ ਗੱਲ ਦੀ ਨਹੀਂ ਵੀ ਕੋਈ ਬੰਦਾ ਕਹਿੰਦਾ ਸੀਗਾ ਮੈਂ ਨਹੀਂ ਮੋਢਾ ਦੇਣਾ, ਕੋਈ ਕਹਿੰਦਾ ਮੈਂ ਨਹੀਂ। ਲੜਾਈ ਇਸ ਗੱਲ ਦੀ ਹੈ, ਇੱਕ ਬੰਦਾ ਕਹਿੰਦਾ ਮੋਢਾ ਮੈਂ ਦੇਣਾ ਥੱਲੇ, ਦੂਜਾ ਕਹਿੰਦਾ ਮੋਢਾ ਮੈਂ ਦੇਣਾ ਥੱਲੇ। ਇੱਥੇ ਹੋਰ ਸੁਣਿਓ ਫਿਰ। ਸਨਮਾਨਯੋਗ ਖਾਲਸਾ ਜੀ, ਕਮਾਂਡਰ ਨੇ ਆਖਿਆ, ਪਹਿਲਾ ਮੋਢਾ ਮੈਂ ਦਵਾਂਗਾ, ਮੇਰੇ ਤੋਂ ਬਾਅਦ ਜਿਹੜਾ ਮੇਰੇ ਸੱਜੇ ਪਾਸੇ ਖਲੋਂਦਾ ਉਹ ਮੋਢਾ ਦਵੇਗਾ, ਉਹਦੇ ਤੋਂ ਬਾਅਦ ਜਿਹੜਾ ਉਹਦੇ ਸੱਜੇ ਪਾਸੇ ਖਲੋਂਦਾ ਮੋਢਾ ਉਹ ਦਵੇਗਾ। ਫੈਸਲਾ ਹੋ ਗਿਆ। ਕਰਦਿਆਂ ਕਰਦਿਆਂ 17 ਬੰਦਿਆਂ ਨੇ ਮੋਢਾ ਦਿੱਤਾ ਤੋਪ ਦੇ ਧੁਰੇ ਥੱਲੇ, ਤੇ 17 ਦਾ ਇਤਿਹਾਸ ਕੇਂਦਰੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਦੀ ਧਰਤੀ ਤੇ ਹੈ, ਕਿਤੇ ਜਾ ਕੇ ਦਰਸ਼ਨ ਕਰਿਓ। 17 ਬੰਦੇ ਸ਼ਹੀਦ ਹੋ ਗਏ, ਦੀਵਾਰ ਵਿੱਚ ਪਾੜ ਪੈ ਗਿਆ। ਹੁਣ ਜਦੋਂ